ਹਰ ਪਿਤਾ ਦਾ ਸੁਪਨਾ ਹੁੰਦਾ ਹੈ ਕਿ ਵੱਡਾ ਹੋ ਕੇ ਉਹਨਾਂ ਦਾ ਬੇਟਾ ਉਸ ਪਿਤਾ ਦੇ ਸੁਪਨਿਆਂ ਨੂੰ ਪੂਰਾ ਕਰੇਗਾ, ਲੇਕਿਨ ਬਹੁਤ ਔਖਾ ਹੁੰਦਾ ਹੈ ਜਦੋਂ ਆਪਣੇ ਹੀ ਮੋਢਿਆਂ ਤੇ ਆਪਣੇ ਬੇਟੇ ਦੀ ਅਰਥੀ ਨੂੰ ਸਹਾਰਾ ਦੇਣਾ ਪੈਂਦਾ। ਸਾਡੇ ਨਾਲ ਤਿੰਨ ਇੱਥੇ ਪੀੜਿਤ ਪਰਿਵਾਰ ਅਜਿਹੇ ਮੌਜੂਦ ਨੇ। ਸਭ ਤੋਂ ਪਹਿਲਾਂ ਇਹ ਬਜ਼ੁਰਗ ਖੜੇ ਨੇ ਜਿਨ੍ਹਾਂ ਦੇ ਹੱਥ ਵਿੱਚ ਤਸਵੀਰ ਹੈ ਇਹਨਾਂ ਦੇ ਬੇਟੇ ਦੀ। ਉਸ ਤੋਂ ਬਾਅਦ ਇੱਕ ਬਜ਼ੁਰਗ ਖੜੇ ਨੇ, ਉਹਨਾਂ ਦੇ ਹੱਥ ਵਿੱਚ ਉਹਨਾਂ ਦੇ ਪਿਤਾ ਦੀ ਤਸਵੀਰ ਹੈ। ਇੱਕ ਛੋਟਾ ਨੌਜਵਾਨ ਖੜਾ ਹੈ, ਬੱਚਾ ਖੜਾ ਹੈ, ਜਿਸ ਦੇ ਹੱਥ ਵਿੱਚ ਉਹਨਾਂ ਦੇ ਪਿਤਾ ਜੀ ਦੀ ਤਸਵੀਰ ਹੈ। ਤਿੰਨਾਂ ਦੇ ਨਾਲ ਗੱਲਬਾਤ ਕਰਾਂਗੇ। ਬਾਪੂ ਜੀ, ਇਹ ਤੁਹਾਡੇ ਬੇਟੇ ਦੀ ਤਸਵੀਰ ਹੈ, ਕੀ ਹੋਇਆ ਸੀ? ਇਹ ਉਹ ਜਜ਼ਬਾਤ ਨੇ ਜੋ ਸ਼ਾਇਦ ਬਿਆਨ ਕਰਨੇ ਬਹੁਤ ਔਖੇ ਨੇ। ਸ਼ਾਇਦ ਸਰਕਾਰਾਂ ਨੂੰ ਇਹ ਸਮਝ ਕਦੇ ਵੀ ਨਹੀਂ ਆ ਸਕਦਾ ਜੋ ਪੀੜ, ਜੋ ਦਰਦ ਇਹ ਬਜ਼ੁਰਗ ਜਾਂ ਇਹਨਾਂ ਵਰਗੇ ਕਈ ਸੈਂਕੜੇ ਬਜ਼ੁਰਗ ਹੰਢਾ ਰਹੇ ਨੇ। ਇਹ ਦੁੱਖ, ਇਹ ਹੰਝੂ ਜੇਕਰ ਸਰਕਾਰਾਂ ਨੂੰ ਨਜ਼ਰ ਆਉਂਦੇ ਤਾਂ ਸ਼ਾਇਦ ਅੱਜ ਇਹ ਤਸਵੀਰਾਂ ਲੈ ਕੇ ਸੈਂਕੜੇ ਕਿਸਾਨ ਇੱਥੇ ਨਾ ਪਹੁੰਚੇ ਹੁੰਦੇ। ਬੜੀ ਸ਼ਰਮ ਵਾਲੀ ਗੱਲ ਹੈ ਸਰਕਾਰਾਂ ਦੇ ਲਈ।
ਵਿਆਹ ਕਰਿਆ ਤੀ ਗੁੱਡੀਆਂ ਨੂੰ ਤੇ ਉਹ ਕਰਜ਼ਾ ਹੋ ਗਿਆ ਤੇਥੋਂ ਮੈਥੋਂ ਫੜ ਕੇ ਬਹੁਤ ਖੁਦਕੁਸ਼ੀ ਕਰ ਗਿਆ ਤੇ ਇੱਥੋਂ ਮੈਥੋਂ ਫੜਿਆ ਤੀ ਕਰਜ਼ਾ ਕਿਸੇ ਨੇ ਆਪ ਹੀ।
ਬਾਪੂ ਜੀ, ਕਿੰਨੀ ਕੁ ਉਮਰ ਸੀ ਤੁਹਾਡੇ ਬੇਟੇ ਦੀ
28 ਸਾਲ,
ਤੇ ਤੁਹਾਡੀ ਜ਼ਮੀਨ ਕਿੰਨੀ ਕੁ ਹੈ?
ਡੂਢ ਕਿੱਲਾ, ਤਿੰਨ ਭਾਈਆਂ ਕੋਲੇ।
ਤਿੰਨ ਭਾਈਆਂ ਕੋਲੇ 1.5 ਕਿੱਲਾ, ਤੇ ਸਰਕਾਰ ਕਹਿੰਦੀ ਸੀ ਕਿ 5 ਏਕੜ ਤੱਕ ਦੇ ਕਿਸਾਨਾਂ ਦਾ ਕਰਜ਼ਾ ਮਾਫ ਹੋਵੇਗਾ, ਤੁਹਾਡਾ ਕਰਜ਼ਾ ਮਾਫ ਨਹੀਂ ਹੋਇਆ।
ਕੁਛ ਨਹੀਂ ਮਿਲਿਆ ਜੀ ਸਾਨੂੰ, ਦਾਲ ਵੀ ਪੂਰਾ ਵੀ ਨਹੀਂ ਦਿੱਤਾ ਮੈਨੂੰ, ਨਾ ਖੁਦਕੁਸ਼ੀ ਵਾਲਾ ਨਾ ਕਾਸੇ ਵਾਲਾ ਕਰਜ਼ਾ, ਕੁਛ ਨਹੀਂ ਕਰਿਆ ਸਰ।
ਬਹੁਤ ਵੱਡਾ ਸਵਾਲ ਹੈ, ਨਾ ਤਾਂ ਕਰਜ਼ਾ ਹੀ ਮਾਫ ਹੋਇਆ ਤੇ ਨਾ ਹੀ ਖੁਦਕੁਸ਼ੀ ਕਰਨ ਤੋਂ ਬਾਅਦ ਕੋਈ ਮੁਆਵਜ਼ਾ, ਨਾ ਕੋਈ ਸਾਰ ਲਈ ਗਈ। ਤੁਸੀਂ ਵੇਖ ਸਕਦੇ ਹੋ 20/9/2017 ਇਹ ਉਹ ਤਰੀਕ ਹੈ ਜਦੋਂ ਖੁਦਕੁਸ਼ੀ ਕੀਤੀ ਗਈ, ਜਦੋਂ ਅਕਾਲ ਚਲਾਣਾ ਕਰ ਗਏ ਜਗਸੀਰ ਸਿੰਘ ਜੀ, 28 ਸਾਲਾਂ ਦਾ ਗੱਭਰੂ ਨੌਜਵਾਨ ਜਿਸ ਨੂੰ ਕਰਜ਼ੇ ਨੇ ਸ਼ਿਕਾਰ ਬਣਾਇਆ, ਸਰਕਾਰਾਂ ਦੇ ਖੋਖਲੇ ਵਾਅਦਿਆਂ ਨੇ ਸ਼ਿਕਾਰ ਬਣਾਇਆ। ਤੇ ਤੁਸੀਂ ਵੇਖ ਸਕਦੇ ਹੋ ਤਸਵੀਰਾਂ, ਹੰਝੂ ਇਸ ਪਿਤਾ ਦੇ ਅੱਖਾਂ ਦੇ ਵਿੱਚੋਂ ਜੋ ਲਗਾਤਾਰ ਵਹਿ ਰਹੇ ਨੇ ਤੇ ਬਿਆਨ ਕਰ ਰਹੇ ਨੇ ਕਿ ਕੁਝ ਬੀਤ ਰਹੀ ਹੋਵੇਗੀ, ਕਿ ਕੁਝ ਬੀਤ ਰਹੀ ਹੈ, ਕਿਉਂਕਿ ਜਦੋਂ ਆਪਣੇ ਭਵਿੱਖ ਦੇ ਸਹਾਰੇ ਨੂੰ ਮੋਢੇ ਦਾ ਸਹਾਰਾ ਦੇਣਾ ਪੈਂਦਾ ਹੈ, ਸਭ ਤੋਂ ਦੁਨੀਆ ਤੋਂ ਸਭ ਤੋਂ ਔਖਾ ਕੰਮ ਸ਼ਾਇਦ ਇਹੀ ਹੁੰਦਾ ਹੈ ਜੀ।
ਕੱਲਾ ਹੀ ਮੁੰਡਾ ਦੀ ਜੀ ਮੇਰਾ, ਕੱਲਾ ਹੀ ਪੁੱਤ ਦੀ ਮੇਰੇ, ਕੱਲਾ ਹੀ।
ਕੱਲਾ ਕੱਲਾ ਪੁੱਤ ਸੇ। ਸਰਕਾਰ ਬਣੀ ਤੋਂ ਬਾਅਦ ਦੀ ਇਹ ਤਸਵੀਰ, ਇਹ ਜੋ ਆਤਮ ਹੱਤਿਆ ਹੋਈ ਹੈ, ਖੁਦਕੁਸ਼ੀ ਹੋਈ ਹੈ 20/9/2017, ਮਾਰਚ 2017 ਦੇ ਵਿੱਚ ਸਰਕਾਰ ਬਣਦੀ ਹੈ ਤੇ ਉਸ ਤੋਂ ਵੀ 6 ਮਹੀਨੇ ਬਾਅਦ ਖੁਦਕੁਸ਼ੀ ਕੀਤੀ ਜਾਂਦੀ ਹੈ। 6 ਮਹੀਨੇ ਪਹਿਲਾਂ ਵਾਅਦਾ ਸੀ, ਦਾਅਵਾ ਸੀ ਕਿ ਸਾਰਾ ਕਰਜ਼ਾ ਮਾਫ ਕੀਤਾ ਜਾਵੇਗਾ। ਇੱਕ ਹੋਰ ਸਾਡੇ ਨਾਲ ਬਜ਼ੁਰਗ ਮੌਜੂਦ ਨੇ। ਇਹ ਕੌਣ ਨੇ?
ਇਹ ਜੀ ਮੇਰਾ ਪਾਪਾ ਹੈ ਜੀ।
ਇਹ ਕਦੋਂ?
ਇਹ
8/12/2018 ਨੂੰ,
ਹਾਂਜੀ, ਇਹ ਮਹੀਨਾ ਕੁ ਹੋ ਗਿਆ ਜੀ, ਕੋਈ 8 ਵਾਰ। ਹਾਂਜੀ।
ਮਹੀਨਾ, ਸਿਰਫ ਮਹੀਨਾ ਪਹਿਲਾਂ, ਤੇ ਕਰਜ਼ਾ ਮਾਫ ਨਹੀਂ ਕੀਤਾ ਗਿਆ।
ਹਾਂਜੀ। ਕਰਜ਼ਾ ਕੋਈ ਮਾਫ ਨਹੀਂ ਹੋਇਆ ਜੀ ਸਾਡਾ, ਕੋਈ ਪੈਸਾ ਨਹੀਂ ਮਾਫ ਹੋਇਆ, ਨਾ ਤਾਂ ਲਾਇਮਾ ਬੈਂਕ ਦੇ ਪੈਸੇ ਮਾਫ ਹੋਇਆ, ਨਾ ਪਟਿਆਲਾ ਦਾ ਹੋਇਆ ਜੀ, ਕੋਈ ਪੈਸਾ ਨਹੀਂ ਮਾਫ ਹੋਇਆ, ਨਾ ਕੋਈ ਹੋਰ ਕੋਈ ਪੈਸਾ ਮਾਫ ਨਹੀਂ ਹੋਇਆ ਜੀ ਸਾਡਾ। ਬਾਬੂ ਜੀ ਉਹ ਕਰਜ਼ੇ ਦੇ ਫਿਕਰ 'ਚ ਹੀ ਮੁੱਕ ਗਏ ਬਸ, ਵੀ ਕਰਜ਼ਾ ਬਾਹਲਾ ਚੜ੍ਹ ਗਿਆ ਜੀ, ਬਸ ਐਂ ਕਰਕੇ ਉਹ ਹੋ ਗਿਆ।
ਜ਼ਿਆਦਾ ਕਰਜ਼ੇ ਨੇ। ਕਰੀਬ 1-1.5 ਮਹੀਨਾ ਪਹਿਲਾਂ ਇਹਨਾਂ ਦੇ ਪਿਤਾ ਜੀ ਸਰਦਾਰ ਗੁਰਜੰਟ ਸਿੰਘ ਜੀ ਨੂੰ ਵੀ ਆਪਣਾ ਸ਼ਿਕਾਰ ਬਣਾਇਆ ਜ਼ਿਆਦਾ ਕਰਜ਼ੇ ਨੇ। ਇੱਕ ਨੌਜਵਾਨ ਛੋਟਾ ਸਾਡੇ ਨਾਲ ਇੱਥੇ ਮੌਜੂਦ ਹੈ। ਤੁਹਾਡਾ ਨਾਮ ਕੀ ਹੈ?
ਲਵਦੀਪ ਸਿੰਘ।
ਲਵਦੀਪ ਸਿੰਘ। ਲਵਦੀਪ, ਇਹ ਤੁਹਾਡੇ ਪਿਤਾ ਜੀ ਦੀ ਤਸਵੀਰ ਹੈ।
ਹਾਂਜੀ।
ਕਰਜ਼ੇ ਕਰਕੇ ਮੌਤ ਹੋਈ, ਕੀ ਕਾਰਨ ਹੈ, ਕੀ ਹੋਇਆ ਸੀ
ਸਾਡੇ ਸਰ ਜੀ ਕਰਜ਼ਾ ਬਾਹਲੀ ਸੀਗਾ 10 ਲੱਖ ਦੇ ਕਰੀਬ।
ਜੀ?
ਫਿਰ ਇਹਨਾਂ ਸਰ ਟੈਨਸ਼ਨ ਜੀ ਸੀਗੀ ਮੇਰੇ ਡੈਡੀ ਸਰ, ਇਸ ਕਰਕੇ ਉਹਨਾਂ ਨੇ ਖੁਦਕੁਸ਼ੀ ਕਰ ਲਈ ਸੀ।
ਤੇ ਪਰਿਵਾਰ ਵਿੱਚ ਹੋਰ ਕੌਣ ਕੌਣ ਹੈ?
ਮੇਰੇ ਤਿੰਨ ਭੈਣਾਂ ਆ ਜੀ, ਇੱਕ ਵਿਆਹੀ ਵੀ ਆ ਅਤੇ ਸਭ ਤੋਂ ਛੋਟਾ ਮੈਂ ਆ ਜੀ, ਇੱਕ ਮੇਰੀ ਮੰਮੀ ਆ ਬਸ।
ਤੁਹਾਡਾ ਕਿਹੜਾ ਪਿੰਡ ਹੈ?
ਗੁਰੂ ਸਾਰੀ, ਜ਼ਿਲ੍ਹਾ ਫਰੀਦਕੋਟ।
ਤੁਸੀਂ ਵੇਖ ਸਕਦੇ ਹੋ ਤਸਵੀਰ, ਸਵਰਗਵਾਸੀ ਸਰਦਾਰ ਹਰਦੀਪ ਸਿੰਘ ਢਿੱਲੋਂ, 9/8/2017। Punjab ਦੇ ਵਿੱਚ ਕਾਂਗਰਸ ਦੀ ਸਰਕਾਰ ਬਣਨ ਤੋਂ ਕਰੀਬ-ਕਰੀਬ 5 ਮਹੀਨੇ ਬਾਅਦ ਦੀ ਇਹ ਤਸਵੀਰ ਹੈ, ਜਦੋਂ ਇੱਕ ਕਿਸਾਨ ਨੂੰ ਕਰਜ਼ੇ ਦੇ ਕਰਕੇ ਖੁਦਕੁਸ਼ੀ ਕਰਨੀ ਪਈ। ਇਹ ਨੌਜਵਾਨ ਲਵਦੀਪ ਸਾਡੇ ਨਾਲ ਮੌਜੂਦ ਹੈ। ਜੇਕਰ ਪਰਿਵਾਰ ਦੀ ਗੱਲ ਕੀਤੀ ਜਾਵੇ, ਲਵਦੀਪ ਦੇ ਪਰਿਵਾਰ ਦੇ ਵਿੱਚ ਸਭ ਤੋਂ ਛੋਟਾ ਲਵਦੀਪ ਹੈ। ਤਿੰਨ ਲਵਦੀਪ ਦੀਆਂ ਭੈਣਾਂ ਨੇ ਜੋ ਵੱਡੀਆਂ ਨੇ, ਇੱਕ ਭੈਣ ਵਿਆਹੀ ਹੋਈ ਹੈ ਤੇ ਦੋ ਹਲੇ ਕੁਵਾਰੀਆਂ ਨੇ। ਇੱਕ ਮਾਤਾ ਜੀ ਲਵਦੀਪ ਦੇ ਘਰ ਦੇ ਵਿੱਚ ਮੌਜੂਦ ਨੇ। ਹੁਣ ਘਰ ਦਾ ਗੁਜ਼ਾਰਾ ਕਿਵੇਂ ਹੋਵੇਗਾ, ਇਹ ਸਵਾਲ ਬਹੁਤ ਵੱਡਾ ਹੈ। ਲਵਦੀਪ, ਕਿੰਨੀ ਕੁ ਜ਼ਮੀਨ ਹੈ ਤੁਹਾਡੇ ਕੋਲ?
2.5 ਕਿੱਲੇ।
2.5 ਕਿੱਲੇ। ਤੇ ਕਰਜ਼ਾ ਹੁਣ ਤੱਕ ਮਾਫ ਨਹੀਂ ਹੋਇਆ?
ਨਹੀਂ ਹੋਇਆ, ਕੋਈ ਨਹੀਂ ਹੋਇਆ, ਲਿਮਟ ਵੀ ਨਹੀਂ ਹੋਈ, ਕੁਛ ਨਹੀਂ ਹੋਇਆ, ਕਰਜ਼ਾ ਉਵੇਂ ਹੀ ਆ।
ਕਦੇ ਤੁਹਾਡੇ ਨਾਲ ਤੁਹਾਡੇ ਪਿਤਾ ਜੀ, ਤੁਸੀਂ ਵੈਸੇ ਸਭ ਤੋਂ ਛੋਟੇ ਹੋ ਘਰ ਦੇ, ਤੁਹਾਨੂੰ ਕਦੇ ਇਦਾਂ ਦਾ ਮਾਹੌਲ ਹੁੰਦਾ ਸੀ ਪਿਤਾ ਜੀ ਦੁਖੀ ਰਹਿੰਦੇ ਹੋਣ ਕਰਜ਼ੇ ਕਰਕੇ, ਜਾਂ ਕਹਿੰਦੇ ਹੋਣ ਨਹੀਂ ਸਰਕਾਰ ਨੇ ਕਿਹਾ ਹੈ ਸਾਡਾ ਕਰਜ਼ਾ ਮਾਫ ਕੀਤਾ ਜਾਵੇਗਾ?
ਕਹਿੰਦੇ ਤਾਂ ਸੀਗੇ ਪਰ ਵੀ ਕਹਿੰਦੇ ਨਹੀਂ ਸੀਗੇ, ਚੁੱਪ ਕਰਕੇ ਤੁਰੇ ਫਿਰਦੇ ਸੀਗੇ ਜੀ।
ਬਸ ਉਹ ਤਾਂ ਨਹੀਂ ਉਹਨਾਂ ਨੇ ਕੁਛ ਦੱਸਿਆ ਵੀ ਕਰਜ਼ਾ ਵੀ ਸਾਡੇ ਸਿਰ ਬਾਹਲਾ ਸੀਗਾ ਜੀ। ਬਸ ਇਹਦੇ ਬਾਰੇ ਟੈਨਸ਼ਨ ਹੀ ਸੀਗੀ ਉਹਨਾਂ ਨੂੰ ਬਸ।
ਤੁਹਾਡੇ ਸਾਹਮਣੇ ਕਦੀ ਉਹਨਾਂ ਨੇ ਬਿਆਨ ਕੀਤਾ ਵੀ ਕਿੰਨੀ ਕੁ ਟੈਨਸ਼ਨ ਹੈ ਉਹਨਾਂ ਨੂੰ ਜਾਂ ਕਿੰਨਾ ਕੁ ਦੁਖੀ ਨੇ ਉਹ?
ਉਹ ਕਹਿੰਦੇ ਮੈਨੂੰ ਤਾਂ ਜੀ ਰਾਤ ਨੂੰ ਨੀਂਦ ਨਹੀਂ ਆਉਂਦੀ, ਡੂਢ ਕੁ ਮਹੀਨਾ ਤਾਂ ਨੀਂਦ ਹੀ ਨਹੀਂ ਆਈ ਸੀਗੀ। ਫਿਰ ਜਾ ਕੇ ਉਹਨਾਂ ਨੇ ਖੁਦਕੁਸ਼ੀ ਕਰ ਲਈ ਸੀਗੀ ਖੇਤ ਆ ਕੇ। ਸਾਡਾ ਠੇਕੇ 'ਤੇ ਵਾਹਣ ਲਿਆ ਵਾ ਸੀਗਾ, 26 ਕਿੱਲੇ ਵਾਹਣ ਸੀਗਾ ਠੇਕੇ 'ਤੇ ਜੀ। ਉੱਥੇ ਖੇਤ ਆ ਕੇ ਇਹਨਾਂ ਨੇ ਖੁਦਕੁਸ਼ੀ ਕਰ ਲਈ ਸੀਗੀ।
ਸ਼ਾਇਦ ਇਹ ਜੋ ਲਵਦੀਪ ਦਾ ਦੁੱਖ ਹੈ, ਇਹ ਜੇਕਰ ਇਸ ਦੇ ਪਰਿਵਾਰ ਦਾ ਦੁੱਖ, ਲਵਦੀਪ ਦਾ ਦੁੱਖ ਜਾਂ ਹੋਰ ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ ਉਹਨਾਂ ਦਾ ਦੁੱਖ ਜੇ ਸਰਕਾਰਾਂ ਸਮਝ ਸਕਦੀਆਂ, ਜੇਕਰ ਪਹਿਲਾਂ ਸਮਝਿਆ ਹੁੰਦਾ ਤਾਂ ਸ਼ਾਇਦ ਇੰਨੀ ਦੇਰ ਨਾ ਹੁੰਦੀ, ਇਹਨਾਂ ਦੇ ਹੱਥ ਵਿੱਚ ਇਹ ਫੋਟੋਆਂ ਨਾ ਹੁੰਦੀਆਂ, ਤਸਵੀਰਾਂ ਨਾ ਹੁੰਦੀਆਂ, ਬਲਕਿ ਅੱਜ ਘਰ ਦੇ ਜੀ ਇਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਹੁੰਦੇ, ਜੇਕਰ ਸਰਕਾਰਾਂ ਨੇ ਸਮੇਂ ਰਹਿੰਦਿਆਂ ਇਹਨਾਂ ਦੀ ਤਕਲੀਫ ਨੂੰ ਸਮਝਿਆ ਹੁੰਦਾ। ਲੇਕਿਨ ਸ਼ਰਮਨਾਕ ਗੱਲ ਹੈ ਕਿ ਸਰਕਾਰਾਂ ਸਿਰਫ ਲਾਰੇ ਲਾਉਂਦੀਆਂ ਨੇ, ਵਾਅਦੇ ਕਰਦੀਆਂ ਨੇ, ਉਹਨਾਂ ਵਾਅਦਿਆਂ ਨੂੰ ਪੂਰਾ ਨਹੀਂ ਕੀਤਾ ਜਾਂਦਾ। ਨਤੀਜਨ ਅੱਜ ਜਿਉਂਦੇ ਜਾਗਦੇ ਜੀ ਤਸਵੀਰਾਂ ਬਣ ਕੇ ਇਹਨਾਂ ਦੇ ਹੱਥਾਂ ਦੇ ਵਿੱਚ ਰਹਿ ਗਏ ਤੇ ਪੱਲੇ ਰਹਿ ਗਈਆਂ ਯਾਦਾਂ ਉਹਨਾਂ ਜੀਆਂ ਦੀਆਂ। ਵੀਡੀਓ ਜਰਨਲਿਸਟ ਲਲਿਤ ਪਾਂਡੇ ਦੇ ਨਾਲ ਠਾਕੁਰ ਅਮਨਦੀਪ ਸਿੰਘ, Daily Post Punjabi, ਚੰਡੀਗੜ੍ਹ।
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ 2019 ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।